ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਵਿੱਚ ਅਸੀਂ ਤੁਹਾਡੇ ਨਾਲ ਗੱਲ ਕਰਨ ਵਾਲੇ ਹਾਂ ਜੀ ਕਿ ਤੁਸੀਂ ਗਿਆਰਾਂ, ਬਾਰਾਂ ਤੇ ਤੇਰਾਂ ਪੋਹ ਨੂੰ ਇਸ ਜਾਪ ਨੂੰ ਕਰ ਲੈਣਾ ਹੈ ਤਾਂ ਵੇਖਿਓ ਤੁਹਾਡੇ ਵਾਰੇ ਨਿਆਰੇ ਹੋ ਜਾਣਗੇ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਧੰਨ ਧੰਨ baba deep singh ji ਲਿਖ ਕੇ ਹਾਜ਼ਰੀ ਲਗਵਾ ਦਿਓ ਤਾਂ ਕਿ ਪਰਮਾਤਮਾ ਜੀ ਦੀ ਕਿਰਪਾ ਹਮੇਸ਼ਾ ਲਈ ਤੁਹਾਡੇ ਘਰ ਪਰਿਵਾਰ ਤੇ ਬਣ ਜਾਵੇ। ਸੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਸਾਧ ਸੰਗਤ ਜੀ, ਮਹਾਂਪੁਰਖ ਬਾਬਾ ਅਜੀਤ ਸਿੰਘ ਜੀ ਹੰਸਾਲੀ ਵਾਲੇ ਆਖਦੇ ਹਨ ਜੀ ਕਿ ਉਹਨਾਂ ਦੇ ਜੀਵਨ ਨਾਲ ਸੰਬੰਧਿਤ ਕੁਝ ਘਟਨਾਵਾਂ ਦਾ ਵੀ ਜ਼ਿਕਰ ਅਸੀਂ ਆਪ ਜੀ ਦੇ ਨਾਲ ਕਰਨਾ ਚਾਹੁੰਦੇ ਹਾਂ। ਪੋਹ ਦੇ ਮਹੀਨੇ ਨੂੰ ਲੈ ਕੇ ਕੁਝ ਮਹੱਤਵਪੂਰਨ ਜਾਣਕਾਰੀ ਅਸੀਂ ਤੁਹਾਨੂੰ ਦੇਣਾ ਚਾਹੁੰਦੇ ਹਾਂ। ਆਪਾਂ ਜਾਣਦੇ ਹਾਂ ਕਿ ਸਾਲ ਦਾ ਅਖੀਰੀ ਮਹੀਨਾ ਚੱਲ ਰਿਹਾ ਹੈ, ਜਿਹਨੂੰ ਲੋਕ ਨਵਾਂ ਸਾਲ ਕਹਿ ਕੇ ਵੀ ਮਨਾਉਂਦੇ ਹਨ। ਜਦੋਂ ਹਰ ਵਾਰ ਇੱਕ ਜਨਵਰੀ ਹੁੰਦੀ ਹੈ, ਇੱਕ ਤਰੀਕ ਤੋਂ ਨਵਾਂ ਸਾਲ ਸ਼ੁਰੂ ਹੋਣਾ ਹੁੰਦਾ ਹੈ। ਭਾਵੇਂ ਗੁਰਮਤਿ ਅਨੁਸਾਰ ਉਹ ਸਿੱਖਾਂ ਦਾ ਨਹੀਂ ਹੈਗਾ, ਪਰ ਜੇ ਆਪਾਂ ਅਧਿਆਤਮਿਕ ਤੌਰ ਤੇ, ਸੰਸਾਰਿਕ ਤੌਰ ਤੇ ਵੀ ਸੋਚੀਏ ਤਾਂ ਜਿਹੜੀ ਆਪਣੀ ਜ਼ਿੰਦਗੀ ਗਿਆਰਾਂ ਮਹੀਨੇ ਦੇ ਵਿੱਚ ਲੰਘ ਗਈ, ਐਵੇਂ ਤੁਸੀਂ ਸੋਚਣਾ ਹੈ ਜਿਹੜੀ ਜ਼ਿੰਦਗੀ ਲੰਘ ਗਈ, ਹੁਣ ਆਪਾਂ ਅੱਗੇ ਆਉਣ ਵਾਲੇ ਸਮੇਂ ਲਈ ਅਰਦਾਸ ਕਰਨੀ ਹੈ। ਤਾਂ ਸਾਧ ਸੰਗਤ ਜੀ, ਇਸ ਮਹੀਨੇ ਦੇ ਵਿੱਚ ਇਹ ਮਹੀਨਾ ਚੜ੍ਹਦੀ ਕਲਾ ਦਾ ਵੀ ਪ੍ਰਤੀਕ ਹੈ। ਸੰਤ ਬਾਬਾ ਅਜੀਤ ਸਿੰਘ ਜੀ ਹੰਸਾਲੀ ਵਾਲੇ ਮਹਾਂਪੁਰਖਾਂ ਦੇ ਜਿਹੜੇ ਬਚਨ ਹਨ ਉਹ ਤੁਸੀਂ ਨੋਟ ਕਰ ਲੈਣੇ ਹਨ। ਇਹ ਮਹੀਨੇ ਦੇ ਵਿੱਚ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਛੇ ਪੋਹ ਤੋਂ ਲੈ ਕੇ ਤੇਰਾਂ ਪੋਹ ਤੱਕ ਮਹਾਰਾਜ ਨੇ ਆਪਣਾ ਸਰਬੰਸ ਵਾਰ ਦਿੱਤਾ ਸੀ। ਸਾਰਾ ਪਰਿਵਾਰ ਹੀ ਵਾਰ ਦਿੱਤਾ, ਕਿਉਂਕਿ ਛੇ ਪੋਹ ਨੂੰ ਆਨੰਦਗੜ੍ਹ ਸਾਹਿਬ ਕਿਲ੍ਹਾ ਛੱਡਿਆ ਗਿਆ, ਅੱਗੇ ਪਰਿਵਾਰ ਵਿਛੋੜਾ ਹੋ ਗਿਆ, ਫਿਰ ਸਿੰਘਾਂ ਦੀਆਂ ਸ਼ਹੀਦੀਆਂ ਹੋਈਆਂ ਤੇ ਫਿਰ ਵੱਡੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਹੁੰਦੀ ਹੈ ਅੱਠ ਪੋਹ ਨੂੰ, ਤੇ ਫਿਰ ਤੇਰਾਂ ਪੋਹ ਨੂੰ ਛੋਟੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਹੋ ਜਾਂਦੀ ਹੈ। ਸਾਰਾ ਸਰਬੰਸ ਮਹਾਰਾਜ ਜੀ ਨੇ ਵਾਰ ਦਿੱਤਾ। ਤਾਂ ਇਹ ਤੁਸੀਂ ਵੇਖੋ ਤੇ ਮਹਿਸੂਸ ਵੀ ਕਰੋ ਇਹਨਾਂ ਗੱਲਾਂ ਨੂੰ, ਛੇ ਪੋਹ ਤੋਂ ਲੈ ਕੇ ਤੇਰਾਂ ਪੋਹ ਤੱਕ ਕਿੰਨੇ ਦਿਨ ਬਣਦੇ ਆ? ਸਿਰਫ ਅੱਠ ਹੀ ਦਿਨ ਬਣਦੇ ਆ। ਇਹਨਾਂ ਅੱਠਾਂ ਦਿਨਾਂ ਵਿੱਚ ਮਹਾਰਾਜ ਨੇ ਆਪਣਾ ਸਰਬੰਸ ਵਾਰ ਦਿੱਤਾ। ਤੇ ਜਦੋਂ ਨਵੇਂ ਸਾਲ ਦੀ ਆਰੰਭਤਾ ਹੁੰਦੀ ਹੈ, ਭਾਵੇਂ ਕਿ ਗੁਰਮਤਿ ਦੇ ਅਨੁਸਾਰ ਇਹ ਨਵਾਂ ਸਾਲ ਨਹੀਂ ਹੈਗਾ, ਪਰ ਫਿਰ ਵੀ ਤੁਸੀਂ ਆਪਣੇ ਮਨ ਦੇ ਵਿੱਚ ਇਹ ਗੱਲ ਮਹਿਸੂਸ ਕਰਨੀ ਹੈ ਕਿ ਮੇਰੀ ਜ਼ਿੰਦਗੀ ਦਾ ਇੱਕ ਸਾਲ ਲੰਘ ਗਿਆ, ਸਮਾਂ ਲੰਘ ਗਿਆ, ਮੈਂ ਕੀ ਖੱਟਿਆ, ਕੀ ਗਵਾਇਆ। ਕਿਉਂਕਿ ਬ੍ਰਹਮ ਗਿਆਨੀ ਸੰਤ ਬਾਬਾ ਅਜੀਤ ਸਿੰਘ ਜੀ ਹੰਸਾਲੀ ਵਾਲੇ ਮਹਾਂਪੁਰਖ ਸਰੀਰਕ ਰੂਪ ਦੇ ਵਿੱਚ ਜੇ ਅਸੀਂ ਗੱਲ ਕਰੀਏ, ਉਹ ਦੁਨੀਆ ਤੋਂ ਜਦੋਂ ਗਏ ਹਨ, ਉਹ ਵੀ ਦੋ ਹਜ਼ਾਰ ਪੰਦਰਾਂ ਵਿੱਚ ਇੱਕ ਜਨਵਰੀ ਹੀ ਸੀ। ਕਿਉਂਕਿ ਬਾਬਾ ਜੀ ਦਾ ਜਿਹੜਾ ਜਨਮ ਹੈ ਨਾ, ਉਹ ਤਾਂ ਅਗਸਤ ਮਹੀਨੇ ਵਿੱਚ ਉੱਨੀ ਸੌ ਸੈਂਤੀ ਪੈਂਤੀ ਦੇ ਵਿੱਚ ਹੋਇਆ ਸੀ। ਜ਼ਿਲ੍ਹਾ ਰੂਪਨਗਰ ਦੇ ਵਿੱਚ ਇੱਕ ਪਿੰਡ ਹੈ ਭਰਤਗੜ੍ਹ ਕਿਹਾ ਜਾਂਦਾ ਹੈ ਉਹਨੂੰ, ਉੱਥੇ ਬਾਬਾ ਜੀ ਦਾ ਜਨਮ ਹੋਇਆ ਸੀ। ਕਿਹਾ ਜਾਂਦਾ ਜਦੋਂ ਬਾਬਾ ਜੀ ਢਾਈ ਕੁ ਸਾਲ ਦੀ ਉਮਰ ਦੇ ਸੀਗੇ, ਉਦੋਂ ਭਰਤਗੜ੍ਹ ਦੇ ਜ਼ਿਲ੍ਹੇ ਜਿਹੜੇ ਸੀ ਨਾ, ਉਦੋਂ ਭਰਤਗੜ੍ਹ ਦੇ ਕਿਲ੍ਹੇ ਅੰਦਰ ਜਾ ਕੇ ਸੂਰਤ ਸਿੰਘ ਦੇ ਸਿੰਘਾਸਨ ਤੇ ਜਾ ਕੇ ਬਹਿ ਗਏ। ਜਦੋਂ ਸੂਰਤ ਸਿੰਘ ਦੇ ਪਰਿਵਾਰ ਨੇ ਮਹਿਸੂਸ ਕੀਤਾ ਕਿ ਉਹ ਕੋਈ ਸਧਾਰਨ ਬੱਚਾ ਨਹੀਂ ਹੈਗਾ। ਉੱਥੇ ਵਿਦਿਆਲਾ ਚੱਲਦਾ ਸੀਗਾ, ਉੱਥੇ ਬਾਬਾ ਜੀ ਚਲੇ ਜਾਂਦੇ ਸੀਗੇ ਛੋਟੀ ਉਮਰ ਦੇ ਵਿੱਚ ਹੀ। ਬਾਬਾ ਜੀ ਤੋਂ ਬੜੇ ਲੋਕ ਪ੍ਰਭਾਵਿਤ ਹੁੰਦੇ ਸਨ। ਸੰਤ ਮਹਾਰਾਜ ਬਾਬਾ ਜਵਾਲਾ ਜੀ, ਉਹਨਾਂ ਨੇ ਬਿਨਾਂ ਜੋੜੇ ਪਾਏ ਕਾਰ ਤੋਂ ਉਤਰ ਕੇ ਇੱਕ ਵਾਰ ਬਾਬਾ ਜੀ ਨੂੰ ਆਪਣੀ ਬੁੱਕਲ 'ਚ ਲੈ ਕੇ ਕਿਹਾ, ਤੇ ਬਚਪਨ ਦੀ ਗੱਲ ਹੈ, ਪੰਜ ਸਾਲ ਕੀਤੇ ਸੀਗੇ, ਕਿਹਾ ਸੀ ਕਿ ਕਿਸੇ ਦੇ ਘਰੇ ਬਿਨਾਂ ਬੁਲਾਇਆਂ ਨਹੀਂ ਜਾਣਾ, ਕਿਸੇ ਤੋਂ ਚੀਜ਼ ਮੰਗ ਕੇ ਨਹੀਂ ਲੈਣੀ, ਬਾਜ਼ਾਰ 'ਚੋਂ ਆਪ ਕਿਸੇ ਚੀਜ਼ ਦੀ ਖਰੀਦਦਾਰੀ ਨਹੀਂ ਕਰਨੀ, ਜਦੋਂ ਆਰਾਮ ਕਰਨ ਲੱਗਣਾ ਕਮਰੇ ਦੇ ਦਰਵਾਜ਼ੇ ਦੀ ਕੁੰਡੀ ਲਾ ਲੈਣੀ ਹੈ, ਜਦੋਂ ਵੀ ਪੈਣਾ ਆਪਣੇ ਬਿਸਤਰੇ ਥੱਲੇ ਨਿਗਾਹ ਮਾਰ ਕੇ ਵੇਖਣਾ, ਕੋਈ ਕਰਤੱਬ ਨਹੀਂ ਵਿਖਾਉਣਾ। ਬਾਬਾ ਜੀ ਨੇ ਸਾਰੀ ਉਮਰ ਇਹਨਾਂ ਬਚਨਾਂ ਤੇ ਪਹਿਰਾ ਦਿੱਤਾ, ਜੋ ਮੈਂ ਗੱਲ ਆਪ ਜੀ ਨੂੰ ਦੱਸਣਾ ਚਾਹੁੰਦੀ ਹਾਂ। ਇੱਕ ਜਨਵਰੀ ਦੋ ਹਜ਼ਾਰ ਪੰਦਰਾਂ ਨੂੰ ਬਾਬਾ ਜੀ ਚੋਲਾ ਛੱਡ ਗਏ। ਪਿੰਡ ਹੰਸਾਲੀ ਤੇ ਖੇੜਾ ਦੋਵੇਂ ਨਗਰਾਂ ਤੋਂ ਬਾਬਾ ਜੀ ਦੇ ਕੋਲ ਸੰਗਤਾਂ ਆਉਂਦੀਆਂ ਸੀ। ਜ਼ਿਆਦਾ ਕਰਕੇ ਪਹਿਲਾਂ ਦੀ ਇਹ ਗੱਲ, ਬਾਅਦ ਵਿੱਚ ਤਾਂ ਦੂਰੋਂ ਦੂਰੋਂ ਸੰਗਤਾਂ ਆਉਂਦੀਆਂ, ਜਿੱਥੇ ਪ੍ਰਸ਼ਾਦਾ ਲੰਗਰ ਬਣ ਕੇ ਆਉਂਦਾ ਸੀ ਸੰਗਤਾਂ ਵਾਸਤੇ। ਇੱਥੇ ਮੇਰੇ ਕਹਿਣ ਦਾ ਭਾਵ ਇਹ ਵੀ ਜਿਹੜਾ ਨਵਾਂ ਸਾਲ ਆ ਰਿਹਾ ਹੈ, ਵੇਖੋ ਸੰਸਾਰ ਤੋਂ ਜਦੋਂ ਮਹਾਂਪੁਰਖ ਜਾਂਦੇ ਹਨ, ਸਰੀਰਕ ਤੌਰ ਤੇ ਚਲੇ ਜਾਂਦੇ ਆ, ਪਰ ਬ੍ਰਹਮ ਗਿਆਨੀ ਸਦ ਜੀਵੈ ਨਹੀਂ ਮਰਤਾ। ਆਪ ਜੀ ਨੂੰ ਜ਼ਰੂਰੀ ਬੇਨਤੀ ਹੈ ਕਿ ਸਾਹਿਬਜ਼ਾਦਿਆਂ ਦੀ ਸ਼ਹਾਦਤ ਨੂੰ ਮੁੱਖ ਰੱਖਦਿਆਂ ਹੋਇਆਂ ਸਿੰਘ ਸਿੰਘਣੀਆਂ ਦੀ ਯਾਦ ਨੂੰ ਸਮਰਪਿਤ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਪ੍ਰਕਾਸ਼ ਦਿਹਾੜਾ ਵੀ ਤੇਰਾਂ ਪੋਹ ਨੂੰ ਹੀ ਆ ਰਿਹਾ ਹੈ ਤੇ ਉਹਨਾਂ ਦਾ ਸ਼ਹੀਦੀ ਦਿਹਾੜਾ ਇਸ ਵਾਰ ਜਿਹੜਾ ਕੈਲੰਡਰ ਹੈ ਆਪ ਵੇਖ ਲਓ ਕਿ ਤੇਰਾਂ ਪੋਹ ਨੂੰ ਸ਼ਹੀਦੀ ਦਿਹਾੜਾ, ਛੋਟੇ ਸਾਹਿਬਜ਼ਾਦੇ ਤੇ ਮਾਤਾ ਗੁਜਰੀ ਜੀ ਦਾ ਪ੍ਰਕਾਸ਼ ਪੁਰਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ। ਇਸੇ ਕਰਕੇ ਆਪ ਜੀ ਨੂੰ ਕਹਿ ਰਹੇ ਹਾਂ, ਗਿਆਰਾਂ, ਬਾਰਾਂ ਤੇ ਤੇਰਾਂ ਪੋਹ ਨੂੰ ਇਹਨਾਂ ਦਿਨਾਂ ਵਿੱਚ ਖਾਸ ਕਰਕੇ ਇਸ ਗੱਲ ਨੂੰ ਤੁਸੀਂ ਯਾਦ ਰੱਖਣਾ ਹੈ। ਜਿਨ੍ਹਾਂ ਮਹਾਰਾਜ ਨੇ ਆਪਣੇ ਪਿੰਡੇ ਉੱਪਰ, ਸਰੀਰ ਉੱਪਰ ਦੁੱਖ ਸਹਾਰੇ ਹਨ ਸਿੰਘਾਂ ਨੇ, ਅੱਜ ਉਹਨਾਂ ਦੇ ਲਈ ਅਸੀਂ ਸੁੱਖ, ਅੱਜ ਅਸੀਂ ਉਹਨਾਂ ਸਦਕਾ ਸੁੱਖ ਮਾਣ ਰਹੇ ਹਾਂ। ਮਹਾਂਪੁਰਖ ਬਾਬਾ ਅਜੀਤ ਸਿੰਘ ਜੀ ਹੰਸਾਲੀ ਵਾਲੇ ਕਹਿੰਦੇ ਹੁੰਦੇ ਸੀ ਕਿ ਜੇ ਗੁਰੂ ਸਾਹਿਬ ਜੀ ਉਹ ਕੁਰਬਾਨੀਆਂ ਨਾ ਦਿੰਦੇ, ਸਿੰਘ ਕੁਰਬਾਨੀਆਂ ਨਾ ਦਿੰਦੇ, ਅੱਜ ਜਿਹੜੀਆਂ ਤੁਹਾਨੂੰ ਭਾਈ ਮੌਜਾਂ ਲੱਗੀਆਂ ਹਨ ਇਹ ਨਹੀਂ ਸਨ ਹੋਣੀਆਂ, ਦੁੱਖ ਕਸ਼ਟ ਹੋਣੇ ਸਨ। ਸਾਡੇ ਗੁਰੂ ਮਹਾਰਾਜ ਨੇ ਆਪਣੇ ਪਿੰਡੇ ਤੇ ਸਭ ਕੁਝ ਹੰਢਾਇਆ ਹੈ ਤੇ ਜੇ ਅੱਜ ਅਸੀਂ ਆਪਦੇ ਘਰਾਂ ਵਿੱਚ ਸੁਰੱਖਿਅਤ ਬੈਠੇ ਹਾਂ, ਆਰਾਮ ਨਾਲ ਖਾਈ ਜਾਂਦੇ ਹਾਂ, ਰਜਾਈਆਂ 'ਚ ਬੈਠੇ ਹਾਂ, ਪਰਿਵਾਰ ਨਾਲ ਹਾਂ, ਤਾਂ ਇਹ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਕਰਕੇ ਹੀ ਹੈ, ਸਾਹਿਬਜ਼ਾਦਿਆਂ ਦੇ ਕਰਕੇ ਹੈ। ਇਸ ਕਰਕੇ ਭਾਈ ਜੋ ਵੀ ਹੋ ਜਾਵੇ, ਭਾਵੇਂ ਕਿੰਨੇ ਵੀ ਤੁਹਾਨੂੰ ਜ਼ਰੂਰੀ ਕੰਮ ਹੋਣ, ਇਹਨਾਂ ਦਿਨਾਂ ਵਿੱਚ ਤੁਸੀਂ japji sahib ਦਾ ਜਿਹੜਾ ਪਾਠ ਹੈ ਨਾ ਘਰ ਵਿੱਚ ਜ਼ਰੂਰ ਕਰਨਾ ਹੈ। ਜੇ ਨਹੀਂ ਕਰ ਸਕਦੇ ਤਾਂ ਮੂਲ ਮੰਤਰ ਤਾਂ ਕਰ ਹੀ ਸਕਦੇ ਹੋ, ਸਹਿਜ ਪਾਠ ਵੀ ਪ੍ਰਕਾਸ਼ ਕਰ ਸਕਦੇ ਹੋ। ਛੇ ਪੋਹ ਤੋਂ ਲੈ ਕੇ ਤੇਰਾਂ ਪੋਹ ਤੱਕ ਸਹਿਜ ਪਾਠ ਤੁਸੀਂ ਕਰ ਸਕਦੇ ਹੋ, ਭੋਗ ਪਾ ਸਕਦੇ ਹੋ।
ਜਿਹੜੇ ਗੁਰਸਿੱਖ ਬਾਣੀ ਪੜ੍ਹ ਲੈਂਦੇ ਹਨ, ਜਿਨ੍ਹਾਂ ਦੀ ਸੰਥਿਆ ਲਈ ਹੋਈ ਹੈ, ਸਹਿਜ ਪਾਠ ਨਹੀਂ ਕਰ ਸਕਦੇ ਭਾਈ, ਤਾਂ ਤੁਹਾਨੂੰ ਫਤਿਹਗੜ੍ਹ ਸਾਹਿਬ ਜਾ ਕੇ ਉਸ ਜਗ੍ਹਾ ਤੇ ਬੈਠ ਕੇ ਮਹਿਸੂਸ ਕਰਨਾ ਚਾਹੀਦਾ ਹੈ। ਤੁਹਾਨੂੰ ਚਮਕੌਰ ਸਾਹਿਬ ਜਾਣਾ ਚਾਹੀਦਾ ਹੈ। ਸਾਧ ਸੰਗਤ ਜੀ, ਕਈ ਵਾਰੀ ਆਪਾਂ ਕੀ ਕਰਦੇ ਹਾਂ, ਕੰਮਾਂ ਧੰਦਿਆਂ ਵਿੱਚ ਇੰਨਾ ਉਲਝ ਕੇ ਰਹਿ ਜਾਂਦੇ ਹਾਂ ਕਿ ਆਪਣੇ ਜਿਨ੍ਹਾਂ ਦੇ ਸਾਡੇ ਲਈ ਖੂਨ ਡੋਲਿਆ ਹੈ ਉਹਨਾਂ ਨੂੰ ਭੁੱਲ ਜਾਂਦੇ ਹਾਂ। ਪਰ ਤੁਸੀਂ ਆਪਣੇ ਸਾਰੇ ਕੰਮ ਧੰਦੇ ਛੱਡ ਕੇ ਬੱਚਿਆਂ ਨੂੰ ਵੀ ਪਾਵਨ ਇਤਿਹਾਸਿਕ ਸਥਾਨਾਂ ਦੇ ਦਰਸ਼ਨ ਕਰਵਾ ਕੇ ਲਿਆਓ। ਇਕੱਲੇ ਦਰਸ਼ਨ ਨਹੀਂ ਕਰਵਾਉਣੇ ਤਾਂ ਇਤਿਹਾਸ ਵੀ ਜ਼ਰੂਰੀ ਦੱਸਣਾ ਹੈ। ਉਹਨਾਂ ਨੂੰ ਕਿਤਾਬਾਂ ਲੈ ਕੇ ਦਿਓ। ਬੜੀ ਮਿਹਨਤ ਕਰਨੀ ਪੈਂਦੀ ਹੈ ਗਿਆਨ ਦੀ ਕਮਾਈ ਦੇ ਲਈ, ਵੱਖਰੇ ਵੀ ਯਤਨ ਕਰਨੇ ਪੈਣੇ ਹਨ। ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਪ੍ਰਕਾਸ਼ ਦਿਹਾੜਾ ਵੀ ਆ ਰਿਹਾ ਹੈ, ਸ਼ਹਾਦਤ ਵੀ ਆ ਰਹੀ ਹੈ। ਕਈ ਸ਼ੰਕਾ ਵੀ ਕਰਨਗੇ ਕਿ ਉਸ ਦਿਨ ਸ਼ਹੀਦੀ ਹੈ ਸਾਹਿਬਜ਼ਾਦਿਆਂ ਦੀ ਤੇ ਮਹਾਰਾਜ ਦਾ ਪ੍ਰਕਾਸ਼ ਦਿਹਾੜਾ ਆ ਗਿਆ। ਸੋ ਸਾਧ ਸੰਗਤ ਜੀ, ਅਸੀਂ ਕੇਵਲ ਗੁਰੂ ਦੀ ਖੁਸ਼ੀ ਪ੍ਰਾਪਤ ਕਰਨੀ ਹੈ, ਇਹਨਾਂ ਚੱਕਰਾਂ ਵਿੱਚ ਨਹੀਂ ਪੈਣਾ, ਕਿਉਂਕਿ ਗੁਰੂ ਦੀ ਖੁਸ਼ੀ ਨੂੰ ਪ੍ਰਾਪਤ ਅਸੀਂ ਕਿਵੇਂ ਕਰ ਸਕਦੇ ਹਾਂ? ਵੱਧ ਤੋਂ ਵੱਧ ਜਾਪ ਕਰਕੇ। ਹੰਸਾਲੀ ਵਾਲੇ ਮਹਾਂਪੁਰਖ ਵੀ ਇੱਕ ਜਨਵਰੀ ਦੋ ਹਜ਼ਾਰ ਪੰਦਰਾਂ ਨੂੰ ਚੋਲਾ ਛੱਡ ਗਏ ਸੀਗੇ। ਉਹਨਾਂ ਦੇ ਨਿਮਿਤ ਆਪ ਜੀ ਨੂੰ ਕੋਈ ਪਿਆਰ ਵੀ ਹੈ ਜਾਂ ਤਾਂ ਸਾਧ ਸੰਗਤ ਜੀ, ਜਿਹੜੇ ਵੀ ਮਹਾਂਪੁਰਖਾਂ ਨੂੰ ਪਿਆਰ ਕਰਦੇ ਹਨ ਉਹ ਜਾਪ ਕਰਨਾ ਸ਼ੁਰੂ ਕਰ ਦਿਓ, ਕਿਉਂਕਿ ਮਹਾਂਪੁਰਖ ਆਪ ਨਾਮ ਜਪਾਉਂਦੇ ਸੀਗੇ। ਜਨ ਨਾਨਕ ਧੂੜ ਮੰਗੈ ਤਿਸ ਗੁਰਸਿੱਖ ਕੀ, ਜੋ ਆਪ ਜਪੈ ਅਵਰਾ ਨਾਮ ਜਪਾਵੈ। ਇਸ ਕਰਕੇ ਇਹ ਜਿਹੜਾ ਸਾਲ ਆਉਣ ਵਾਲਾ ਦੋ ਹਜ਼ਾਰ ਛੱਬੀ ਦੇ ਜਿਹੜੇ ਦਿਨ ਸ਼ੁਰੂ ਹੋਣ ਵਾਲੇ ਹਨ, ਉਹ ਤਾਂ ਹੀ ਤੁਹਾਨੂੰ ਵਧੀਆ ਲੱਗਣਗੇ। ਇਹ ਸਤਿਗੁਰ ਦੀ ਨਜ਼ਰ ਹੋਵੇਗੀ। ਨਜ਼ਰ ਸਤਿਗੁਰ ਦੀ ਤਾਂ ਹੋਵੇਗੀ ਜੇਕਰ ਬਾਣੀ ਪੜ੍ਹਾਂਗੇ। ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਜ਼ਰ ਕਰੇ। ਆਪਾਂ ਨੂੰ ਸਤਿਗੁਰ ਜੀ ਦਾ ਤਰਸ ਮਿਲ ਜਾਵੇ, ਖੁਸ਼ੀ ਮਿਲ ਜਾਵੇ। ਅਸੀਂ ਘਰ ਬੈਠ ਕੇ ਹੀ ਨਾਮ ਦਾ ਜਾਪ ਕਰ ਸਕਦੇ ਹਾਂ ਜੀ, ਕਿਉਂਕਿ ਮਹਾਂਪੁਰਖਾਂ ਨੇ ਇਹ ਵਿਧੀ ਦੱਸੀ ਹੈ ਕਿ ਭਾਈ ਜੇ ਤੁਸੀਂ ਸੱਚੀ ਸ਼ਰਧਾਂਜਲੀ ਦੇਣਾ ਚਾਹੁੰਦੇ ਹੋ, ਨਾਮ ਜਪਿਆ ਕਰੋ। ਅੱਜ ਤੁਸੀਂ ਵੇਖੋਗੇ ਆਉਣ ਵਾਲੇ ਸਮੇਂ ਵਿੱਚ ਜਦੋਂ ਇੰਨੇ ਸ਼ਹੀਦੀ ਦਿਹਾੜੇ ਮਨਾਏ ਜਾਣੇ ਹਨ ਪਿੰਡਾਂ ਪਿੰਡਾਂ ਦੇ ਵਿੱਚ, ਉਹ ਸਾਡੇ ਨੌਜਵਾਨ ਸਿੱਖ ਬੱਚੇ ਹੋਣਗੇ ਜਿਨ੍ਹਾਂ ਨੇ ਕੇਸ ਕਤਲ ਕੀਤੇ ਹੁੰਦੇ ਹਨ। ਜਦੋਂ ਸੇਵਾ ਕਰਦੇ ਹਨ, ਕਈਆਂ ਦਾ ਮਨ ਵੀ ਬਣ ਜਾਂਦਾ ਹੈ ਕੇਸ ਰੱਖ ਲਈਏ, ਗੁਰੂ ਦੀ ਮੋਹਰ ਹਨ। ਆਪਾਂ ਇੱਕ ਯਤਨ ਕਰਨਾ ਹੈ, ਬਾਣੀ ਨਾਲ ਜੁੜਨਾ ਹੈ, ਸਮੇਂ 'ਚੋਂ ਸਮਾਂ ਕੱਢਣਾ ਹੈ। ਇਸ ਕਰਕੇ ਮਹਾਂਪੁਰਖ ਦੀ ਯਾਦ ਨੂੰ ਸਮਰਪਿਤ ਹੋਣਾ ਹੈ, ਕਿਉਂਕਿ ਉਹਨਾਂ ਦੇ ਦਿਨ ਆ ਰਹੇ ਹਨ, ਨਵਾਂ ਸਾਲ ਵੀ ਆ ਰਿਹਾ ਹੈ, ਜਿਨ੍ਹਾਂ ਨੂੰ ਆਪਾਂ ਭਾਵੇਂ ਕਹਿ ਦਈਏ ਕਿ ਦੇਸੀ ਮਹੀਨਿਆਂ ਦੇ ਅਨੁਸਾਰ ਤਾਂ ਉਹ ਚੇਤ ਤੋਂ ਆਰੰਭ ਹੁੰਦਾ ਹੈ, ਅੰਗਰੇਜ਼ੀ ਕੈਲੰਡਰ ਦੇ ਹਿਸਾਬ ਨਾਲ ਜਨਵਰੀ ਤੋਂ ਹੀ ਇਹ ਨਵਾਂ ਸਾਲ ਸ਼ੁਰੂ ਹੋ ਜਾਂਦਾ ਹੈ। ਬਸ ਅਸੀਂ ਇਹ ਧਿਆਨ ਰੱਖਣਾ ਹੈ, ਜਿਹੜਾ ਆਉਣ ਵਾਲਾ ਸਮਾਂ ਹੈ ਨਾ, ਜਿਹੜੇ ਦਿਨ ਆਪਣੀ ਜ਼ਿੰਦਗੀ ਵਿੱਚ ਲੰਘ ਰਹੇ ਹਨ ਉਹਨਾਂ ਨੂੰ ਵੀ ਸਵਾਰਨਾ ਹੈ, ਆਉਣ ਵਾਲਿਆਂ ਨੂੰ ਵੀ ਕਿਵੇਂ ਅਸੀਂ ਸਵਾਰ ਸਕਦੇ ਹਾਂ। ਤੁਸੀਂ ਇਸ ਵਾਰੀ ਫਤਿਹਗੜ੍ਹ ਸਾਹਿਬ ਦੀ ਧਰਤੀ ਤੇ, ਚਮਕੌਰ ਸਾਹਿਬ ਦੀ ਧਰਤੀ ਤੇ ਨਤਮਸਤਕ ਜ਼ਰੂਰ ਹੋਣ ਜਾਓ, ਕਿਉਂਕਿ ਬਸ ਹਿੰਦੁਸਤਾਨ ਦੇ ਵਿੱਚ ਇੱਕ ਤੀਰਥ ਯਾਤਰਾ ਲਈ ਜਿੱਥੇ ਇੱਕ ਪਿਤਾ ਨੇ ਆਪਣੇ ਬੱਚੇ ਸ਼ਹੀਦ ਕਰਵਾ ਦਿੱਤੇ। ਬਸ ਏਕ ਹਿੰਦ ਮੇ ਤੀਰਥ ਹੈ ਯਾਤਰਾ ਕੇ ਲੀਏ, ਕਟਾਏ ਬਾਪ ਨੇ ਬੱਚੇ ਜਹਾਂ ਖੁਦਾ ਕੇ ਲੀਏ। ਇਹ ਚੀਜ਼ਾਂ ਨੂੰ ਮਹਿਸੂਸ ਕਰਿਓ ਜਾ ਕੇ ਕਿ ਕਿਸ ਤਰ੍ਹਾਂ ਛੋਟੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਉਮਰ ਅਠਾਰਾਂ ਸਾਲ, ਚੌਦਾਂ ਸਾਲ, ਨੌ ਸਾਲ ਤੇ ਸੱਤ ਸਾਲ ਦੀ ਸੀ। ਕਈ ਪੰਜ ਸਾਲ ਵੀ ਮੰਨਦੇ ਹਨ। ਕਹਿਣ ਦਾ ਭਾਵ ਹੈ ਕਿ ਬੜੀ ਛੋਟੀ ਉਮਰ ਵਿੱਚ ਨਿੱਕੀਆਂ ਜਿੰਦਾਂ ਤੇ ਵੱਡੇ ਸਾਕੇ ਹੋ ਗਏ। ਕਿਵੇਂ ਉਹਨਾਂ ਨੇ ਉੱਥੇ ਕਚਹਿਰੀ ਵਿੱਚ ਫਤਿਹ ਗਜਾਈ, ਮਹਿਸੂਸ ਕੀਤਾ ਕਿ ਇਹ ਤੱਤ ਹੈ, ਮਹਿਸੂਸ ਕਰਿਓ ਤੁਸੀਂ ਖੁਦ ਵੀ। ਅੱਜ ਸਾਡੀ ਮਾਨਸਿਕਤਾ, ਸਾਡੀ ਸੋਚ ਕਿੱਥੇ ਤੱਕ ਰਹਿ ਗਈ ਹੈ, ਉਹਨਾਂ ਦਾ ਦੇਣਾ ਅਸੀਂ ਦੇ ਹੀ ਨਹੀਂ ਸਕਦੇ। ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਅੱਗੇ ਅਰਦਾਸ ਕਰੀਏ ਕਿ ਸਤਿਗੁਰੂ ਜੀ, ਤੇਰੇ ਲਾਲਾਂ ਵਰਗੇ ਤਾਂ ਅਸੀਂ ਨਹੀਂ ਬਣ ਸਕਦੇ, ਪਰ ਸਾਨੂੰ ਉਹੋ ਜਿਹਾ ਪਹਿਰਾਵਾ ਹੀ ਦੇ ਦਿਓ ਮਹਾਰਾਜ, ਸਾਨੂੰ ਉਹਨਾਂ ਦੀ ਛੋਹ ਮਿਲ ਜਾਵੇ, ਸਾਡੀ ਵੀ ਸੀਰਤ ਜਿਹੜੀ ਹੈ ਉਹ ਸੁੰਦਰ ਹੋ ਜਾਵੇ। ਸਾਧ ਸੰਗਤ ਜੀ, ਸਤਿਗੁਰ ਦੀ ਕਿਰਪਾ ਦੁਆਰਾ ਸਾਨੂੰ ਬੜਾ ਕੁਝ ਮਿਲਿਆ ਹੈ, ਸੋ ਅਸੀਂ ਤਾਂ ਪਰਮਾਤਮਾ ਦਾ ਦੇਣ ਨਹੀਂ ਦੇ ਸਕਦੇ। ਮਹਾਰਾਜ ਜੀ ਦੀ ਸੱਚੀ ਸ਼ਰਧਾਂਜਲੀ ਇਹੀ ਹੈ ਕਿ ਸਾਹਿਬਜ਼ਾਦਿਆਂ ਨੂੰ ਯਾਦ ਕਰਾਂਗੇ, ਆਪਣੇ ਬੱਚਿਆਂ ਨੂੰ ਉਹਨਾਂ ਦਾ ਇਤਿਹਾਸ ਦੱਸਾਂਗੇ, ਨਾਮ ਜਪਾਂਗੇ। ਇਹਦੋਂ ਵੱਡੀ ਸ਼ਰਧਾਂਜਲੀ ਸੱਚੀ ਕੋਈ ਹੋ ਹੀ ਨਹੀਂ ਸਕਦੀ, ਕਿਉਂਕਿ ਮਹਾਂਪੁਰਖ ਜੀ ਵੀ ਆਖਦੇ ਹਨ ਕਿ ਭਾਈ ਨਾਮ ਜਪੋ, ਚਾਹੇ japji sahib ਦਾ ਹੀ ਪਾਠ ਕਰ ਲਓ, ਗਿਆਰਾਂ, ਬਾਰਾਂ, ਤੇਰਾਂ ਪੋਹ ਨੂੰ ਚਾਹੇ moolmantar da jaap ਵੱਧ ਤੋਂ ਵੱਧ ਕਰਿਓ, ਜਾਂ ਤੁਸੀਂ ਵਾਹਿਗੁਰੂ ਵਾਹਿਗੁਰੂ ਦਾ ਜਾਪ ਵੀ ਕਰ ਸਕਦੇ ਹੋ। ਇਹ ਤਾਂ ਸਾਧ ਸੰਗਤ ਜੀ ਅਨਪੜ੍ਹ ਬੰਦਾ ਵੀ ਕਰ ਸਕਦਾ ਹੈ। ਜੋ ਪ੍ਰਾਣੀ ਗੋਬਿੰਦ ਧਿਆਵੈ, ਪੜ੍ਹਿਆ ਅਨਪੜ੍ਹਿਆ ਪਰਮਗਤ ਪਾਵੈ। ਭੁੱਲ ਚੁੱਕ ਦੀ ਖਿਮਾ ਜੀ। ਸਰਬੱਤ ਦੇ ਭਲੇ ਦੀ ਹਮੇਸ਼ਾ ਅਰਦਾਸ ਕਰਿਆ ਕਰੋ, ਪਰਮਾਤਮਾ ਜੀ ਦਾ ਹਮੇਸ਼ਾ ਸ਼ੁਕਰਾਨਾ ਕਰਿਆ ਕਰੋ ਤੇ ਬੋਲਿਆ ਕਰੋ ਕਿ ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।